ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ੇ ਦੇ ਵਿਰੁੱਧ ਦੇ ਅੰਤਰਗਤ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਅਮਲੋਹ ਨੇੜੇ ਪੈਂਦੇ ਪਿੰਡ ਕੱਲੂ ਮਾਜਰਾ ਵਿਖੇ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਇੱਕ ਨਸ਼ਾ ਤਸਕਰ, ਜਿਸ ਦਾ ਨਾਮ ਸਲਾਮਦੀਨ ਖਾਨ, ਦੀ ਨਾਜਾਇਜ਼ ਉਸਾਰੀ ਉੱਤੇ ਪੀਲਾ ਪੰਜਾ ਚਲਾਇਆ ਗਿਆ।
ਬੇਸਿਕਲੀ ਜੀ, ਇੱਥੇ ਇੱਕ ਸਲਾਮੁਦੀਨ ਨਾਮ ਦਾ ਵਿਅਕਤੀ ਹੈਗਾ, ਜਿਹੜਾ ਵੱਡੇ ਪੱਧਰ ਤੇ ਨਸ਼ੇ ਦੀ ਤਸਕਰੀ ਕਰਦਾ ਹੈ ਤੇ ਪੰਜਾਬ ਸਰਕਾਰ ਵੱਲੋਂ, ਮਾਨਯੋਗ ਮੁੱਖ ਮੰਤਰੀ ਸ਼੍ਰੀ ਭਗਵੰਤ ਸਿੰਘ ਜੀ ਮਾਨ ਵੱਲੋਂ ਤੇ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਸਰ ਵੱਲੋਂ ਸਮੇਂ-ਸਮੇਂ ਤੇ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਸਾਨੂੰ ਗਾਈਡਲਾਈਨਸ ਆਉਂਦੀਆਂ ਨੇ ਤੇ ਉਹਦੇ ਵਿੱਚ ਆ ਜਿਹੜਾ ਬੰਦਾ ਸੀਗਾ, ਪਿੰਡ ਘੱਲੂ ਮਾਜਰਾ ਜਿਹੜੀ ਪੰਚਾਇਤ ਹੈਗੀ, ਇਹਨੇ ਵੀ ਸਾਨੂੰ ਲਿਖ ਕੇ ਦਿੱਤਾ ਤੇ ਪੀਡੀਪੀਓ ਸਿਵਲ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਅਸੀਂ ਇੱਥੇ ਅੱਜ ਕਾਰਵਾਈ ਕੀਤੀ, ਜਿਹਦੇ ਵਿੱਚ ਜਿਹੜੀ ਇਹਨੇ ਨਾਜਾਇਜ਼ ਉਸਾਰੀ ਜਿਹੜਾ ਆਪਣੇ ਨਸ਼ਾ ਤਸਕਰੀ ਤੋਂ ਆ ਸਾਰੀ ਇਹਨੇ ਬਣਾਈ ਸੀਗੀ ਤੇ ਉਸ ਨੂੰ ਪ੍ਰੋਪਰ ਪ੍ਰੋਸੀਜਰ ਫੋਲੋ ਕਰਦੇ ਹੋਏ ਡਿਊ ਪ੍ਰੋਸੈਸ ਦੇ ਨਾਲ ਜਿਹੜੀ ਆ ਸਾਰੀ ਕਾਰਵਾਈ ਡਿਮੋਲਿਸ਼ਨ ਕੀਤੀ।
ਇਹਦੇ ਮਾਮਲੇ ਦਰਜ ਨੇ ਪਹਿਲਾਂ ਵੀ?
ਜੀ, ਇਹਦੇ ਤੇ ਹੋਰ ਤਿੰਨ ਮੁਕੱਦਮੇ ਦਰਜ ਹੈ ਤੇ ਪਿਛਲੇ ਮਹੀਨੇ ਵੀ, ਮਈ ਦੇ ਮਹੀਨੇ ਵੀ ਇਹਦੇ 'ਚ ਇੱਕ ਆਪਾਂ ਇਹਦੇ 'ਚ ਪਰਚਾ ਦਿੱਤਾ ਸੀਗਾ ਨਸ਼ੇ ਦਾ ਹੀ ਤੇ ਵੱਡੇ ਪੱਧਰ ਤੇ ਇਸ ਇਲਾਕੇ ਦੇ ਵਿੱਚ ਇਹ ਨਸ਼ੇ ਦਾ ਕਾਰੋਬਾਰ ਕਰਦਾ ਸੀ ਤੇ ਨਸ਼ੇ ਦੀ ਸਪਲਾਈ ਕਰਦਾ ਸੀ। ਤੇ ਇਸ ਤੋਂ ਪਹਿਲੇ ਵੀ ਅਸੀਂ ਇਸ ਜ਼ਿਲ੍ਹੇ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ, ਜਿਹਦੇ ਆਪਣਾ ਢੇਹਾ ਕਾਲੋਨੀ ਦੇ ਵਿੱਚ ਵੀ ਅਸੀਂ ਕਰ ਚੁੱਕੇ ਹਾਂ ਤੇ ਆਪਣਾ ਉਧਰ ਬੱਸੀ ਦੇ ਏਰੀਏ ਵਿੱਚ ਵੀ ਅਸੀਂ ਡਿਮੋਲੀਸ਼ਨ ਦੇ ਕੀਤੇ ਹੈ ਤੇ ਅੱਗੇ ਵੀ ਇਸ ਤਰੀਕੇ ਦੀ ਕਾਰਵਾਈ ਜਾਰੀ ਰਹੇਗੀ। ਜਿੰਨੇ ਵੀ ਜਿਹੜੇ ਲੋਕੀ ਜਾਂ ਜਿਹੜੇ ਵਿਅਕਤੀ ਇਸ ਤਰੀਕੇ ਦੀ ਨਸ਼ਾ ਤਸਕਰੀ ਦੇ ਵਿੱਚ, ਇਸ ਦੇ ਕਾਰੋਬਾਰ ਦੇ ਵਿੱਚ ਲੱਗੇ ਹੋਏ ਨੇ, ਉਹਨਾਂ ਨੂੰ ਸਖਤ ਚੇਤਾਵਨੀ ਹੈ, ਸਾਡੀ ਨਿਗਾਹ ਤੁਹਾਡੇ ਤੇ ਹੈ। ਤੁਹਾਨੂੰ ਵੀ ਅਸੀਂ ਫੜ ਕੇ ਦੇਵਾਂਗੇ ਤੇ ਤੁਹਾਡੇ ਵੱਲੋਂ ਕੋਈ ਵੀ ਇਸ ਤਰੀਕੇ ਦੀ ਨਾਜਾਇਜ਼ ਉਸਾਰੀ ਜਿਹੜੀ ਬਣਾਈ ਗਈ ਹੈ, ਉੱਤੇ ਵੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਇਹਦੇ ਨਾਲ ਨਾਲ ਲੋਕਾਂ ਨੂੰ ਮੇਰੀ ਅਪੀਲ ਹੈ ਕਿ ਜਿਹੜੇ ਬੰਦੇ ਇਹਦੇ ਵਿਕਟਿਮ ਹਨ, ਜਿਹੜੇ ਕਿ ਇਸ ਟ੍ਰੇਡ ਦਾ ਇਹਦਾ ਕੀ ਕਹਿੰਦੇ ਇੱਕ ਸ਼ਿਕਾਰ ਬਣ ਚੁੱਕੇ ਹਨ, ਉਹਨਾਂ ਨੂੰ ਜਿਹੜਾ ਹੈਗਾ ਤੁਸੀਂ ਸਾਡੇ ਤੱਕ ਉਹਨਾਂ ਦੀ ਇਨਫੋਰਮੇਸ਼ਨ ਦਿਓ। ਤੇ ਸਰਕਾਰ ਨੇ ਇੱਕ ਸੇਫ ਪੰਜਾਬ ਇੱਕ ਹੈਲਪਲਾਈਨ ਹੈਗੀ ਹੈ ਸਰਕਾਰ ਦੀ, ਜਿਹਦੇ ਵਿੱਚ ਤੁਹਾਡੀ ਜਿਹੜੀ ਆਇਡੈਂਟੀਟੀ ਹੈ ਉਹ ਪਾਰਟਿਕੂਲਰਲੀ ਨਸ਼ਿਆਂ ਨੂੰ ਲੈ ਕੇ ਸਰਕਾਰ ਵੱਲੋਂ ਬਣਾਈ ਗਈ ਹੈ ਤੇ ਉਹਦੇ ਵਿੱਚ ਤੁਹਾਡੀ ਜਿਹੜੀ ਆਇਡੈਂਟੀਟੀ ਹੈ ਗੁਪਤ ਰੱਖੀ ਜਾਊਗੀ ਤੇ ਕਿਸੇ ਵੀ ਤਰੀਕੇ ਦੀ ਕਿਸੇ ਨੂੰ ਸਹਾਇਤਾ ਦੀ ਲੋੜ ਹੈ ਜਾਂ ਕੋਈ ਨਸ਼ਾ ਬੰਦਾ ਵੇਚਦਾ ਹੈ, ਉਹਦੇ ਬਾਰੇ ਸਾਨੂੰ ਦੱਸਿਓ ਤੇ ਸਮੇਂ ਸਿਰ ਤਰੀਕੇ ਨਾਲ ਬਣਦੀ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ। Thank you.
Sir, ਇੱਕ ਮੰਡੀ ਗੋਬਿੰਦਗੜ੍ਹ ਦੀ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਵਿੱਚ ਵਿਅਕਤੀ ਨਸ਼ਾ ਕਰ ਰਹੇ ਨੇ।
ਜੀ, ਉਹ ਜੀ ਜਿਹੜੀ ਵੀਡੀਓ ਵਾਇਰਲ, ਉਹ ਇੱਕ ਪੁਰਾਣੀ ਵੀਡੀਓ ਹੈ ਤੇ ਉਸ ਸੰਬੰਧੀ ਉਸ ਵਿਅਕਤੀ ਦਾ ਅਸੀਂ ਇਲਾਜ ਵੀ, ਉਹ ਇਲਾਜ ਚੱਲ ਰਿਹਾ ਉਹਦਾ ਤੇ ਜਿਹੜੇ ਵਿਅਕਤੀ ਉਹਨੂੰ ਵੇਚਦੇ ਸੀਗੇ ਉਹਨੂੰ ਵੀ ਫੜ ਕੇ ਜਾ ਚੁੱਕੇ। ਐਸਐਚਓ ਸਾਹਿਬ ਵੱਲੋਂ ਇਸ ਸੰਬੰਧੀ ਕਲੈਰੀਫਿਕੇਸ਼ਨ ਵੀ ਜਾਰੀ ਕੀਤੀ ਗਈ ਹੈ। ਧੰਨਵਾਦ ਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।